ਸਰਪੰਚ ਸਾਹਿਬ, ਜਿਹੜਾ ਤੁਹਾਡੇ ਪਿੰਡ ਮੈਟਰ ਹੋਇਆ ਹੈ ਤੇ ਆਏ ਹੋ ਮੌਕੇ ਤੇ, ਕੀ ਇਨਫੋਰਮੇਸ਼ਨ ਕਲੈਕਟ ਕੀਤੀ ਹੈ?
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਪਿੰਡ 'ਚ। ਇਹ ਬੰਦਾ ਨਸ਼- ਨਸ਼ੇੜੀ ਹੈ, ਨਸ਼ੇ ਦਾ ਆਦੀ ਸੀਗਾ ਔਰ ਆਪਣੀ ਮਾਂ ਕੋਲੋਂ ਪੈਸੇ ਦੀ ਮੰਗ ਕਰ ਰਿਹਾ ਸੀ। ਰਾਤ ਇਹਨੂੰ ਡਿਪੂ ਤੋਂ ਦਾਣੇ ਮਿਲੇ, ਉਹ ਵੀ ਵੇਚਤੇ ਔਰ ਹੋਰ ਪੈਸੇ ਦੀ ਮੰਗ ਕਰਦਾ ਸੀ ਔਰ ਮਾਂ ਕੋਲੇ ਪੈਸੇ ਨਹੀਂ ਸੀ ਤੇ ਉਹਨੂੰ ਕੁੱਟ-ਕੁੱਟ ਕੇ ਉਹਨੂੰ ਮਾਰ।
ਚਿੱਟਾ ਪੀਂਦਾ ਹੈ?
ਕੁਝ ਵੀ ਆ ਜੇ, ਸਭ ਕੁਝ ਖਾ ਜਾਂਦਾ।
ਅੱਛਾ, ਤੇ ਕਿੰਨੇ ਕੁ ਵਜੇ ਇਹ ਘਟਨਾ ਵਾਪਰੀ ਹੈ?
ਆ ਦੋ ਘੰਟੇ ਤੋਂ ਪਹਿਲਾਂ।
ਠੀਕ ਹੈ, ਹੁਣ ਪੋਸਟਮਾਰਟਮ ਲਈ ਬੋਡੀ ਲਿਜਾਈ ਜਾ ਰਹੀ ਹੈ?
ਹਾਂਜੀ ਹਾਂਜੀ, ਹੁਣ ਪੋਸਟ।
ਆ ਬਾਈ ਜੀ, ਕੀ ਅ, ਘਟਨਾ ਜਿਹੜੀ ਵਾਪਰੀ ਹੈ, ਕਿਵੇਂ ਵਾਪਰੀ ਹੈ? ਤੁਸੀਂ ਮੌਕੇ ਤੇ ਮੌਜੂਦ ਸੀ।
ਘਟਨਾ ਵਾਪਰੀ ਹੈ, ਮੈਨੂੰ ਫੋਨ ਕੀਤਾ ਨੇ।
ਹੂੰ।
ਮੈਂ ਫੋਨ ਤੇ ਮੰਡੀ ਗਿਆ ਵੈਸੇ ਪੈਸੇ ਕਢਾਉਣ।
ਹੂੰ।
ਮੈਂ ਟਾਈਮ ਲੱਗ ਗਿਆ ਮੈਨੂੰ ਥੋੜਾ ਜਿਹਾ।
ਹੂੰ।
ਇਹਨਾਂ ਇਹਨਾਂ ਦੀ ਨੂੰਹ ਨੇ ਫੋਨ ਕੀਤਾ ਮੈਨੂੰ ਵੀ ਆਓ, ਇਹ ਨਾਨਕੀ ਕੁੱਟੀ ਜਾਂਦਾ ਹੈ ਆਦੀ ਮਾਂ ਨੂੰ, ਤੇ ਤੁਸੀਂ ਆ ਤੇ ਇਹਨਾਂ ਨੂੰ ਮੱਤ ਮੁੱਤ ਦਿਓ।
ਹੂੰ ਹੂੰ। ਹੂੰ।
ਤੇ ਮੈਨੂੰ ਥੋੜਾ ਜਿਹਾ ਟਾਈਮ ਲੱਗ ਗਿਆ ਤੇ ਮੈਂ ਆਇਆ ਤੇ ਇੱਥੇ ਨਾਨਕ ਸਿੰਘ ਆਦੀ ਮਾਂ ਨੂੰ ਕੁੱਟੀ ਜਾਂਦਾ ਹੈ ਤੇ ਗਲਾਸ ਨਾਲ।
ਹੂੰ।